ਕਿਮਾ ਚੱਲੇ ਵਿੱਚ ਇੱਕ ਸਿੱਖ ਨੌਜਵਾਨ ਮੁੰਡਾ ਆਇਆ ਹੋਇਆ ਸੀ ਐਨਆਰਆਈ ਜੋੜਾ ਸੀਗਾ ਤਾਂ ਉਹ ਕਿਸੇ ਨੇ ਕੁੱਟਤਾ ਦਲਹੌਜਿ ਦਲਹੌਜਿ ਖਜ਼ਾਰ ਵਿੱਚ ਦਲਹੌਜਿ ਦਲਹੌਜਿ ਦੇ ਵਿੱਚ ਆਇਆ ਕਿਹ ਉਹ ਜੀ ਜਿਹੜੀ ਕੰਗਣਾ ਹੈ ਨਾ ਕੰਗਣਾ ਨੇ ਜਿਹੜਾ ਉਹਦੇ ਨਾਲ ਐਪੀਸੋਡ ਹੋਇਆ ਸੀ ਉਹਦੇ ਨਾਲ ਜੋੜ ਕੇ ਉਹਨੂੰ ਕੁੱਟਤਾ ਇਹ ਭਾਜਪਾ ਦੀ ਨਫ਼ਰਤ ਦੀ ਜਿਹੜੀ ਰਾਜਨੀਤੀ ਫੈਲਾ ਰਹੀ ਹੈ ਉਹਦੇ ਨਾਲ ਕਰਕੇ ਸਾਡਾ ਸਿੱਖ ਕੌਮ ਵੀ ਬੜੀ ਤੰਗ ਹੈ ਤੇ ਸਾਨੂੰ ਹਿਮਾਚਲ ਦੇ ਲੋਕਾਂ ਦੇ ਨਾਲ ਲੜਾਉਣ ਦੀ ਕੋਸ਼ਿਸ਼ ਹੈ ਤੁਸੀਂ ਤੁਹਾਡੀ ਨੋਲੇਜ ਨਹੀਂ ਆਇਆ ਹੋਣਾ ਡਲਹੋਜੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਸਿੱਖ ਆਪਣੇ ਬਾਹਰ ਦੀ ਐਨ ਆਰ ਆਈ ਹੈ ਉਹ ਗਏ ਸੀ ਉੱਥੇ ਕਿਸੇ ਨੇ ਉਹਨੂੰ ਸਟਲਕਿੰਗ ਨਾਲ ਸੀ ਉਹਦੀ ਆਪਣੀ ਵਾਈਫ ਉਹਨੂੰ ਘੁੱਟਦਾ ਤੇ ਤੁਸੀਂ ਉਹ ਗੱਲ ਨਹੀਂ ਚੈੱਕ ਕਰਾ ਲਓ ਇੱਕ ਇੱਕ ਐਸਵੀ ਬਿਆਨ ਲਗਾ ਰਹੇ ਆ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਸਦ ਭਾਵਨਾ ਤੇ ਪਿਆਰ ਹਿਮਾਚਲ ਦਾ ਤੇ ਪੰਜਾਬ ਦਾ ਅੱਜ ਦਾ ਨਹੀਂ ਸਦਾ ਤੋਂ ਬਣਿਆ ਆ ਤੇ ਅਸੀਂ ਤਾਂ ਪੰਜਾਬ ਹਿਮਾਚਲ ਹਾਂ ਜੀ ਮੈਂ ਪਤਾ ਵੀ ਕਰਤਾ ਕਿ ਕਾਰਨ ਕੀ ਆ ਰਹਾ ਕਿਉਂਕਿ ਐਸੇ ਕੋਈ ਬਾਤ ਹੀ ਨਹੀਂ ਹੈ ਹਾਂ ਬਾਤ ਕੋਈ ਨਹੀਂ ਹੈ ਲੇਕਿਨ ਪੰਜਾਬ ਮੇ ਨਾ ਬਹੁਤ ਜਿਆਦਾ ਇਹ ਬਿਵਾੜ ਉੱਠਿਆ ਹੋਇਆ ਹੈ ਤੇ ਤੁਹਾਨੂੰ ਇਹ ਕਹਿੰਦੀ ਤੁਸੀਂ ਇੱਕ ਵਾਰ ਸਾਰੀ ਚੈੱਕ ਕਰਕੇ ਮੈਂ ਤੁਹਾਨੂੰ ਦੁਬਾਰੇ ਵੀ ਗੱਲ ਕਰਾਂਗਾ ਮੈਂ ਵੀ ਆਪਣੇ ਵੱਲੋਂ ਬਿਆਨ ਲਗਾ ਰਿਹਾ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਆਪਣਾ ਤੇ ਹਿਮਾਚਲੀਆ ਦਾ ਕੋਈ ਅਜਦਾ ਨਹੀਂ ਨੌ ਮਾਰ ਦਾ ਰਿਸ਼ਤਾ ਪਹਿਲਾਂ ਤੇ ਪੰਜਾਬੀ ਆਪਾਂ ਸਾਰੇ ਤੇ ਆਪਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਪੈਣਾ ਇਹ ਨਾਪਰਦੀ ਰਾਜਨੀਤੀ ਬੀਜੇਪੀ ਫਲਾ ਰਹੀ ਹੈ